ਅੱਗੇ ਕੋਈ ਗੱਲ ਤੇ ਨਹੀਂ ਆ ਤੂੰ ਮੇਰੀ ਮੋੜਦਾ, ਤੇ ਪਰ ਮੈਂ ਚੱਲ ਇੱਕ ਵਾਰੀ ਸਲਾਹ ਦੇ ਕੇ ਵੇਖ ਲੈਣਾ।
ਦੱਸੋ ਵੀਰ ਜੀ, ਕੋਈ ਗੱਲ ਨਹੀਂ।
ਮੈਂ ਇਹ ਕਹਿਣਾ ਵਾਂ ਵੀ ਚੱਲ ਜੇ ਦੋ ਸਾਲ ਤੂੰ ਇੱਥੇ ਲਾਏ ਜਿੱਥੇ ਅੱਗੇ ਸੀ।
ਪਹਿਲਾਂ ਵਾਲੇ ਤਾਂ ਠੀਕ ਆ।
ਆਹ। ਤੇ ਚੱਲ ਇਹ ਸੀ ਵੀ ਜੇ ਹੁਣ ਚਾਰ ਪੰਜ ਲੱਖ ਵੀ ਤੇਰੇ ਕੋਲ ਜਮ੍ਹਾਂ ਹੋਊਗਾ ਤੇ ਚਾਰ ਪੰਜ ਹੋਰ ਹੋ ਜਾਊਗਾ ਉੱਥੇ।
ਮੈਂ ਡੈਡੀ ਹੁਣ ਨੂੰ ਆਪੇ ਕਹਿ ਦੇਣਾ ਵਾ, ਤੇ ਨਾਲੇ ਤੁਹਾਡੀ ਗੱਲ ਵੀ ਠੀਕ ਵਾ।
ਹੂੰ ਹੂੰ।
ਹੁਣ ਮੰਨ ਲਓ ਹੁਣ ਅਸੀਂ ਪੈਸੇ ਇਕੱਠੇ ਕਰਨ ਦੇ ਆ ਤੇ ਕਿੰਨੀ ਮੁਸ਼ਕਲ ਹੋਣ ਡਈ ਆ।
ਉਹ ਆਹੋ, ਜੋਬਨ ਤੇਰੇ ਵਾਸਤੇ ਵੀ ਉੱਥੇ ਖੂਹ ਤਿਆਰ ਹੀ ਆ, ਟੈਨਸ਼ਨ ਨਾ ਲੈ, ਉਹਦੇ 'ਚ ਹੀ ਸੁੱਟਣਾ ਤੈਨੂੰ।
ਪੁੱਤ ਜੇ ਨਵਾਂ ਨਵਾਂ ਵਿਆਹ ਹੋਇਆ ਵਾ, ਇੰਨਾ ਕੰਮ ਨਾ ਕਰਿਆ ਕਰ। ਸਫਾਈ ਵਾਲੀ ਸਫਾਈ ਕਰ ਜਾਂਦੀ ਆ ਤੇ ਰੋਟੀ ਪਾਣੀ ਆ ਉਹ ਮੈਂ ਤੇ ਰੁਪਿੰਦਰ ਬਣਾ ਲੈਂਦੀਆਂ ਵਾ।
ਫੋਨ ਆਇਆ ਏਜੰਟ ਦਾ।
ਅੱਛਾ।
ਤੇ ਕਹਿਣ ਡਿਆ ਤੁਹਾਡਾ ਕੰਮ ਬਣ ਗਿਆ।
ਸੱਚੀ?
ਹੂੰ, ਦਲਜੀਤ ਦਾ ਵੀ।
ਅੱਛਾ ਅੱਛਾ।
ਵੀਰ ਜੀ ਦਾ ਵੀਜ਼ਾ ਆ ਗਿਆ ਵਾ ਤੇ ਨਾਲ ਹੀ ਡੈਡ ਜੀ ਹੁਣਾਂ ਦਾ ਵੀ ਆ ਗਿਆ ਵਾ।
ਅੱਛਾ, ਤਿੰਨਾਂ ਜਣੇ ਚੱਲ ਜਾਣਾ ਵਾ?
ਪਰ ਅਸੀਂ ਅਜੇ ਨਹੀਂ ਗਾ ਜਾਣਾ ਹੁਣ, ਮੈਂ ਨਾ ਸਲਾਹ ਥੋੜੀ ਬਦਲਤੀ ਆ।
ਕਿਉਂ, ਕੀ ਹੋਇਆ?
ਉਹ ਹੋਣਾ ਕੀ ਆ, ਮੈਂ ਇਹ ਚੀਜ਼ ਸੋਚਣ ਡਿਆ ਸੀਗਾ ਵੀ ਹੁਣ ਅਸੀਂ ਵਿਆਹ ਵੀ ਕੀਤਾ ਵਾ ਹਨਾ, ਤੇ ਚੀਜ਼ਾਂ ਵੀ ਇੱਕ ਦੋ ਬਣਾਈਆਂ ਵਾ।